ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਟਹਿਣੇ ਦੇ ਵਿੱਚ। ਟਹਿਣਾ ਪਿੰਡ ਜ਼ਿਲ੍ਹੇ ਫਰੀਦਕੋਟ ਦੀ ਬੁੱਕਲ ਦਾ ਪਿੰਡ ਆ ਤੇ ਮੈਂ ਟਹਿਣੇ ਪਿੰਡ ਦੇ ਵਿੱਚ ਸੁਖਦੀਪ ਬਾਈ ਦੇ ਘਰੇ ਇਸ ਟਾਈਮ ਮੌਜੂਦ ਆ ਮਿੱਤਰੋ। ਤੇ ਬਾਈ ਦਾ ਕੰਮ ਆ ਵਪਾਰ ਦਾ। ਜਾਨਵਰ ਬਾਈ ਦੇ ਕੋਲੇ ਦੋ ਲੰਮੇ ਸਮੇਂ ਬਾਅਦ ਬਾਈ ਨੇ ਸ਼ੁਰੂ ਕੀਤਾ ਵਾ। ਪਹਿਲਾਂ ਪਹਿਲਾਂ ਕੰਮ ਜਿਹੜਾ ਥੋੜਾ ਬਹੁਤ ਸਮਾਂ ਰੋਕੀ ਰੱਖਿਆ ਬਾਈ ਨੇ, ਹੁਣ ਮਿੱਤਰੋ ਫਿਰ ਗਰਾਊਂਡ ਦੇ ਵਿੱਚ ਮੱਲਾਂ ਮਾਰਨੀਆਂ ਸ਼ੁਰੂ ਕੀਤੀਆਂ। ਪਹਿਲੀ ਵੀਡੀਓ ਦੇ ਵਿੱਚ ਪਹਿਲੀਆਂ ਦੋ ਗਾਵਾਂ ਬਾਈ ਦਾ ਸਾਬਿਆ ਆਇਆ ਜਮਾਂ ਭਾਜੀ ਆਪਾਂ ਦੇ ਦੇਣੀਆਂ, ਬੜਾ ਨਫਾ ਨਹੀਂ ਲੈਣਾ। ਤੇ ਇਹ ਆਪਾਂ ਆਜੋ ਬਾਈ ਤੋਂ ਸੁਣਦੇ ਆ ਕੀ ਜਾਣ। ਸੁਖਦੀਪ ਬਾਈ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਵੀਰੇ ਆਪਣੇ ਪੂਰੀ ਬਾਈ।
ਚੜ੍ਹਦੀ ਕਲਾ ਜੀ ਸਾਰੇ? ਚਲੋ ਸ਼ੁਕਰ ਆ ਬਾਈ। ਕਰਤਾ ਸ਼ੁਰੂ ਫਿਰ?
ਹਾਂਜੀ ਹਾਂਜੀ।
ਪਹਿਲਾਂ ਰੋਕਤਾ ਹੀ ਫਿਰ?
ਇਹ ਰੋਕਤਾ ਜੀ ਬਾਈ, ਮੇਰਾ ਨਾ ਸ਼ਹਿਰ ਦੇ ਵਿੱਚ ਦੁੱਧ ਦਾ ਕੰਮ ਆ ਤੇ ਘਰੇ ਗਾਈਆਂ ਪਹਿਲਾਂ ਆਪਾਂ ਵਧਾਈਆਂ ਦੁੱਧ ਵਾਲੀਆਂ, ਤੇ ਉਹਦੇ ਕੋਲੋਂ ਜਿਹੜਾ ਵਪਾਰ ਵਾਲਾ ਕੀੜਾ ਆ ਤਾਂ ਫਿਰ ਵੈਦੀ ਉੱਠਦਾ ਹੀ ਰਹਿੰਦਾ, ਨਹੀਂ ਜਾਂਦਾਗਾ, ਤੋ ਤਾਂ ਕਰਕੇ ਫੇਰ ਵਿੱਚੋਂ ਕਰ ਲਿਆ ਸ਼ੁਰੂ ਬਾਈ।
ਠੀਕ ਹੈ, ਓਕੇ, ਠੀਕ ਹੈ, ਠੀਕ ਹੈ ਵੀਰੇ। ਨਿਕਲ ਇਹ ਨਹੀਂ ਜਾਂਦਾ ਨਾ ਇਹ ਜਿਹੜਾ ਫਿਰ। ਚਲੋ ਕੋਈ ਗੱਲ ਨਹੀਂ ਵੀ, ਮਿਹਨਤ ਦਾ ਕੰਮ ਹੈ ਨਾ।
ਹਾਂਜੀ।
ਅੱਛਾ ਵੀਰੇ, ਲਾਲ ਗਾਂ ਦੀ ਕੀ ਡਿਟੇਲ ਆ ਬਾਈ?
ਇਹ ਬਾਈ ਪਹਿਲਾਂ ਸੂੰਦੀ ਆ, ਇਹ ਸਾਹੀਵਾਲ ਤੇ ਜਰਸੀ ਦੀ ਕ੍ਰਾਸ ਆ, ਜਰਸੀ ਦੀ ਕ੍ਰਾਸ ਆ।
ਠੀਕ ਆ, ਸਾਹੀਵਾਲ ਜਰਸੀ ਦਾ। ਕਿੰਨੇ ਦਿਨ ਬਾਕੀ ਹੈ ਵੀਰੇ ਇਹਦੇ?
ਇਹ ਵੀਰੇ ਹਫਤਾ ਆਪਾਂ ਨੂੰ ਉਹਨਾਂ ਨੇ ਦੱਸਿਆ।
ਠੀਕ ਹੈ, ਠੰਡੀ ਸੀਲ ਵਾਲੀ ਬਾਈ?
ਠੰਡੀ ਸੀਲ, ਜਿਵੇਂ ਮਰਜ਼ੀ ਥਣਾ ਥੁਣਾ ਨੂੰ ਜੋ ਮਰਜ਼ੀ ਕਰੀ ਜਾ, ਬਸ ਜਮਾਂ ਜੈੜੀ ਆ।
ਹਾਂ, ਜੈਲੀ ਆ ਨਾ ਬਾਈ। ਹਾਂ ਠੀਕ ਹੈ। ਅੱਛਾ ਵੀਰੇ, ਆਪਾਂ ਪਹਿਲੀ ਵੀਡੀਓ ਬਣਾਉਣ ਲੱਗੇ ਲੰਮੇ ਸਮੇਂ ਬਾਅਦ, ਕੀ ਰੇਟ ਰਹੂਗਾ ਪਿੱਛੇ ਦੀ?
ਬਸ ਹਾਂ ਨਾਲ ਆ ਹੋਊਗਾ ਸਰ, 38,000 ਦੀ ਆਪਾਂ ਦੇ ਦੇਣੀ ਆ ਇਹ, 38 ਦੀ, 30 ਤੇ 8 ਦੀ।
ਕਿੰਨੇ ਦੀ? 38 ਦੀ। ਮਾਣ ਤਾਂ ਹੋਰ ਕਰ ਦੋ ਆਊਗੇ ਦਾ 37 ਦੀ।
ਬਸ 1000 ਰੁਪਈਆ ਹੋਰ ਛੱਡ ਦੇ, 37 ਦੀ ਦੇ ਦਾਂਗੇ।
ਚੱਲ ਤੋਰੀ ਮਾੜਾ ਬਾਈ, ਤੋਰੀ ਵੈੜ ਵੀ ਬਾਈ ਮੂਰਤ ਵਰਗੀ ਪਈ ਆ ਨਾ।
ਰਾਜੀ ਆ ਬਾਈ, ਕਿਸੇ ਪਾਸੇ ਕੋਈ ਲਿੱਸੀ ਨਹੀਂ, ਫਿੱਕੀ ਨਹੀਂ।
ਹਾਂ ਨਹੀਂ ਠੀਕ ਹੈ, ਬਣ ਜਾਣਾ ਥੱਲੋਂ ਦਾ ਇਹਨੇ ਕਰਮ ਵਾਲੀ ਨੇ।
ਬਹੁਤ ਬਲਨਾ ਵੀਰੇ, ਹਜੇ ਤਾਂ ਖੁੱਲਣਾ ਵਲ ਬਹੁਤ ਆ।
ਹੂੰ
ਇਹ ਤਾਂ ਨਾ ਹਜੇ ਇੱਕ ਵਾਰੀ ਆਈਆਂ ਕਰਕੇ ਤੇ ਥੋੜਾ ਜਿਹਾ ਚੱਕਿਆ ਜਾਂਦਾ ਪਸ਼ੂ ਹਿੱਲ ਕੇ।
ਹਾਂ, ਉਪਰਾ ਕਰਕੇ ਵੀ ਪਸ਼ੂ ਟੁੱਟ ਜਾਂਦਾ, ਟੁੱਟ ਜਾਂਦਾ ਬਾਈ, ਟੁੱਟ ਜਾਂਦਾ,
ਹਾਂਜੀ, ਤੇ ਉਹਦੇ ਕਰਕੇ ਦੂਜਾ ਪੈ ਜਾਂਦਾ ਫਰਕ ਥੋੜਾ ਜਿਹਾ।
ਪੂਰਾ ਹੀ ਫਰਕ ਪੈ ਜਾਂਦਾ ਸੁਖਦੀਪ ਬਾਈ ਹਨਾ।
ਹਾਂਜੀ।
ਹਾਂ ਅੱਛਾ ਸੁਖਦੀਪ ਬਾਈ, ਕੀ ਰੇਟ? 38,000 ਰੱਖੇ, 37 ਦੀ ਦੇ ਦੇਂਗੇ ਨਾ?
37 ਦੀ ਆਪਾਂ ਦੇ ਦੇਣੀ ਆ, ਹਾਂ ਨਾ ਹੀ ਆ ਬਸ।
ਠੀਕ ਹੈ ਮਿੱਤਰੋ, ਥਣ ਵੇਖ ਲਓ ਕਿਹਨਾਂ ਦੀ ਬਾਈ। ਹਾਂ ਆਹ ਵੇਖ ਲਓ ਬਾਈ, ਹਾਂ ਲੇਵਾ ਲੂਆ ਵੇਖੋ ਕਰਮ ਵਾਲੀ ਦਾ ਕਿਹਨਾਂ ਯਾਰ, ਠੰਡੀ ਸੀ।
ਥਣ ਥੁਣ ਤਾਂ ਬਹੁਤ ਮੁੱਠੀ ਵਾਲਾ ਲੱਗਿਆ ਬਾਈ।
ਪਿੱਛੋਂ ਇਹਨੂੰ ਕਰੀ ਵੀਰੇ ਮਾੜਾ ਜਿਹਾ। ਹਾਂ ਲੇਵਾ ਵਿਖਾ ਦਈਏ। ਲੈ ਆਹ ਵੇਖੋ ਬਾਈ ਜੀ। ਠੀਕ ਆ ਵੀਰੇ। ਅੱਛਾ ਤੇਰੀ 2 ਨੰਬਰ ਤੇ ਕਾਲੀ ਵੈੜ ਆ ਬਾਈ।
ਇਹ ਵੀਰੇ ਆਪਣੇ ਕੋਲੇ ਘਰੇ ਹੀ ਮੈਂ ਇਹਦੀ ਚਵਾਈ ਕੀਤੀ ਆ, ਹੋ ਗਿਆ ਇਹਨੂੰ ਸਵਾ ਕੁ ਮਹੀਨਾ ਸੂਈ ਨੂੰ।
ਅੱਛਾ ਠੀਕ ਆ,
ਇਹ ਵੀ ਪਹਿਲਾਂ ਸੂਈ, ਆਪਾਂ ਵੀਡੀਓ 'ਚ ਹੀ ਚੋ ਦਿੰਦੇ ਆ। ਇਹ ਪਹਿਲਣ ਵੀਰੇ, ਇਹ ਘਰੇ ਚੋਈ ਹੋਈ ਆ ਆਪਣੀ।
ਠੀਕ ਪਹਿਲਾਂ ਨਹੀਂ ਹੈ ਹੁਣ ਵੀਰੇ? ਠੀਕ ਹੈ, ਇਹ ਘਰੇ ਚੋਈ ਹੋਈ ਹੈ। ਠੀਕ ਹੈ ਵੱਡੇ ਬਾਈ,
ਇਹ ਨਾ ਮੇਰੇ ਕੋਲ ਰਿਸ਼ਤੇਦਾਰਾਂ ਦੀ ਗਾਂ ਆਉਣੀ ਆ, ਉਹ ਹੈਗੀ 18-19 ਕਿੱਲੋ ਦੁੱਧ ਵਾਲੀ।
ਠੀਕ ਆ।
ਮੇਰਾ ਦੁੱਧ ਦਾ ਕੰਮ ਕਰਕੇ ਮੈਨੂੰ ਘੱਟ ਦੁੱਧ ਵਾਲੀ ਵਾਰਾਂ ਨਹੀਂ ਖਾਂਦੀ।
ਇਹਦੇ ਥੱਲੇ ਕਿੰਨਾ ਦੁੱਧ ਆ ਵੀਰੇ?
ਇਹਦੇ ਥੱਲੇ ਬਾਈ ਜਿਹੜਾ ਇਸ ਟਾਈਮ ਕੰਡੇ ਤੇ ਤੋਲਣ ਵਾਲਾ ਉਹ 13 ਕਿੱਲੋ, ਜਿਵੇਂ ਮਰਜ਼ੀ ਬੰਦਾ ਕੰਡੇ ਤੇ ਤੋਲੀ ਜਾਵੇ ਚੋ ਕੇ।
ਹਾਂ ਜੇ ਮੈਂ ਚੋ ਕੇ ਲੈ ਜੇ ਚੋਣ ਚਾਨ ਨੂੰ ਠੰਡੀ ਹੈ ਬਾਈ ਕਿ ਪਲੂਣੀ ਹੈ ਵੀਰੇ?
ਹਾਂਜੀ, ਜਮਾਂ ਆਪਾਂ ਵੀਡੀਓ 'ਚ ਚੋਈ ਦੇਣੀ ਆ ਬਾਈ, ਭਲੂਣੀ ਬਾਈ।
ਕਿ ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ ਵੱਡੇ ਬਾਈ?
ਇਹਨੂੰ ਬਾਈ 1.5 ਮਹੀਨੇ ਤੋਂ ਥੱਲੇ ਥੱਲੇ ਹੋਇਆ, ਕਿਉਂਕਿ ਆਪਣੇ ਕੋਲੇ ਸਾਰੀਆਂ ਹੀ ਗਾਈਆਂ ਸੱਜਣਾ ਇਸ ਟਾਈਮ, ਮੈਂ ਕਿਸੇ ਦਾ ਹੀ ਨਹੀਂ ਬੱਚਾ ਰੱਖਦਾਗਾ।
ਠੀਕ ਆ, ਠੀਕ ਆ, ਠੀਕ ਆ ਬਾਈ, ਠੀਕ ਆ।
ਹਾਂਜੀ, ਕਿਉਂਕਿ ਨਾਲ ਦੀ ਨਾਲ ਚਕਾ ਦਈਦਾ ਬਾਈ, ਮੁੜ ਕੇ ਨਾ ਦੁੱਧ ਹੁਣ ਸ਼ਹਿਰ 'ਚ ਪੂਰਾ ਕਰਨਾ ਹੁੰਦਾ, ਫਿਰ ਔਖਾ ਹੋ ਜਾਂਦਾਗਾ।
ਹਾਂ ਬਾਈ ਫਿਰ ਸਹੀ ਗੱਲ ਆ ਬਾਈ, ਪੜਤਾ। ਅੱਛਾ ਇੱਕ ਗੱਲ ਹੋਰ ਆ ਵੀਰੇ, ਇਹਨੂੰ ਸੂਈ ਨੂੰ 1.5 ਮਹੀਨਾ ਹੋ ਗਿਆ, ਉਹ ਸੀਲ ਆ ਚੋਣ ਚਾਨ ਨੂੰ
ਹਾਂਜੀ, ਜਿਵੇਂ ਮਰਜ਼ੀ ਆਪਾਂ ਚੋਈ ਦੇਣੀ ਵੀਡੀਓ 'ਚ ਵੀਰੇ।
ਸਿੰਘ ਹੀ ਆ ਇਕੱਲੇ ਹਨਾ।
ਕੱਲੇ ਸਿੰਗਾਂ ਨੂੰ ਵੀ ਕਿਹੜਾ ਮਾਰਦੀ ਆ ਬਾਈ, ਜਿਵੇਂ ਮਰਜ਼ੀ ਜੱਫਾ ਪਾਈ ਖੜਾ ਲੈ।
ਹਾਂ ਲਿਆਈ ਵੀਰੇ ਤੋਰੀ ਮਾੜਾ ਜਿਹਾ ਕੱਢੀ ਬਾਅਦ। ਰੇਟ ਕੀ ਰਹੂਗਾ ਪਹਿਲਾਂ ਇਹਦਾ?
ਇਹ ਵੀ ਬਸ ਖਿੱਚ ਕੇ ਜਮਾ ਹਾਂ ਨਾਲ ਹੀ 38,000 ਰੁਪਈਆ ਇਹਦਾ ਬਸ।
38,000 ਹੀ ਜਾਂਦਾ ਹਨਾ।
ਹਾਂਜੀ।
ਵੱਛੀ ਵੀ ਬੜੀ ਟਿਕਾਣੇ, 13 ਕਿਲੋ ਦੁੱਧ ਵੀ ਜਾ ਵੜਨਾ ਯਾਰ ਹਨਾ।
ਹਾਂਜੀ।
ਲੈ ਬਾਈ, ਲਿਆ ਵੀਰੇ, ਆ ਵੇਖੋ ਬਾਈ, ਮੋੜ ਦੇ। ਨਹੀਂ ਠੀਕ ਆ ਬਾਈ ਯਾਰ। ਆ ਜਾ ਵੀਰੇ, ਆ ਵੇਖ ਲਓ ਬਾਈ ਥਣ ਆ ਜਾਂਦਾ ਲੇਵਾ।
ਥਣ ਤੋਂ ਤਾਂ ਬਹੁਤ ਪਸਮਾ ਕੇ ਪੂਰਾ ਕੱਢਦੀ ਆ ਬਾਈ ਥਣ।
ਚੋਦੇ ਵੀਰੇ, ਚੋਦੀਏ ਵੀਰੇ, ਚੋਦੇ ਵੀਰੇ।
ਹਾਂ, ਚੋਦ ਨੇ ਬਾਈ ਆਪਾਂ
ਫਿਰ ਵਿੱਚ ਧਾਰਾ ਹੀ ਵਿਖਾ ਦੀ ਜਾਂਦੀਆਂ। 13 ਕਿਲੋ ਦੁੱਧ ਕੰਡੇ ਤੇ ਆਇਆ।
ਕੰਡੇ ਤੇ ਬਾਈ ਇਸ ਟਾਈਮ।
ਠੀਕ ਆ ਬਾਈ, ਆ ਵੇਖ ਲਓ ਬਾਈ, ਐ ਥੱਲੋਂ ਤਾਂ ਨਾ ਖਿੜੀ ਫਿਰਦੀ ਆ। ਚੁਆਈ ਟਾਈਮ ਹੀ ਆ, ਸ਼ਾਮਾਂ ਦਾ ਟਾਈਮ ਹੀ ਆ ਵੀਡੀਓ ਬਣਾਉਣ ਦਾ। ਬਸ ਤਕਰੀਬਨ 10-15 ਮਿੰਟ 5 ਕੁ ਵਜਣ 'ਚ ਰਹਿ ਗਏ ਹੋਣਗੇ ਮੇਰੇ ਹਿਸਾਬ ਦੇ ਨਾਲ। ਲੈ ਜੀ ਮਿੱਤਰੋ, ਥੱਲੇ ਬਹਿ ਗਿਆ ਬਾਈ ਨੇ, ਨਿਆਣਾ ਪਾ ਲਿਆ ਵਾ। ਸੀਲ ਸੂਲ ਬਹੁਤ ਆ ਯਾਰ ਹਨਾ।
ਸੀਲ ਬਹੁਤ ਆ ਬਾਈ।
ਆ ਵੇਖ ਲਓ ਬਾਈ, ਸਾਰੀ ਵੇਖ ਲਓ, ਐ ਖੜੀ ਆਰਾਮ ਨਾਲ ਬਾਈ।
ਥਣ ਪਸਮਾ ਕੇ ਮਾਰ ਦਿੰਦੇ ਬਸ ਬਈ, ਮਾੜੇ ਪਸਮਾਈ ਆ ਬਸ ਥੋੜਾ ਜਿਹਾ।
ਚੋਦੇ ਵੀਰੇ, ਮਾਰਦੇ ਦੋ ਦੋ ਧਾਰਾ ਵੱਡੇ ਬਾਈ।
ਅੱਗੇ ਤਾਂ ਅੰਦਰ ਚੋਂਦੇ, ਅੱਜ ਬਾਹਰ ਚੋਂਦੇ ਕਰਕੇ ਥੋੜਾ ਜਿਹਾ।
ਨਹੀਂ ਠੀਕ ਹੈ। ਨੰਬਰ ਵੀਰੇ ਕਿੰਨਾ ਆਪਣਾ ਬਾਈ?
94644 28248 ਜੀ।
ਹਾਂਜੀ, ਇੱਕ ਵਾਰੀ ਹੋਰ ਬੋਲ ਦਈਏ ਜੀ। ਹੈਂ, ਇੱਕ ਵਾਰੀ ਹੋਰ ਬੋਲ ਦਈਏ ਜੀ।
ਕਿਵੇਂ? 94644 28248।
ਠੀਕ ਹੈ ਵੀਰੇ, ਧੰਨਵਾਦ। ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਬਾਈ।
ਆ ਥਣ ਜ਼ੂਮ ਕਰਕੇ ਦਿਖਾ ਦੇ ਬਈ, ਐਨ ਪੂਰਾ ਮੁੱਠੀ ਤੋਂ ਬਾਹਰ ਆ।
ਮੈਂ ਨਾ ਸਿਰਾ ਹੀ ਕਰਾਤਾ ਯਾਰ, ਨਾ ਮਾਂ ਦਾ ਕੈਲੀ ਕਰਦਾ।
ਆ ਬਾਲਟੀ ਬਈ ਮੂਧੀ ਆ ਪਾਣੀ ਵਾਲੀ।
ਹਾਂ ਨਹੀਂ ਠੀਕ ਹੈ।
ਤੇਰੀ ਭੈਣ।